ਪਰਮਾਤਮਾ ਨੇ ਜੇ ਕੋਈ ਡਿਊਟੀ ਲਾਉਣੀ ਹੁੰਦੀ ਹੈ ਕਿਸੇ ਬੰਦੇ ਦੀ, ਪਰਮਾਤਮਾ ਕਦੇ ਕਿਸੇ ਕਿਸੇ ਤੋਂ ਸਮੱਤ ਬਖਸ਼ ਦਿੰਦਾ, ਉਹਨੂੰ ਬਲ ਬਖਸ਼ ਦਿੰਦਾ ਵੀ ਇਹ ਤੋਂ ਇਹ ਕੰਮ ਕਰਾਉਣਾ ਹੈ। 2018 ਚ 26 ਦਸੰਬਰ ਨੂੰ ਮੈਂ MP ਸੀ। ਮੈਂ ਮੈਡਮ ਸਪੀਕਰ ਦੇ ਕਮਰੇ 'ਚ ਗਿਆ। ਮੈਂ ਕਿਹਾ ਜੀ, 27 ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਮਨਾਇਆ ਜਾਂਦਾ ਹੈ, ਫਤਿਹਗੜ੍ਹ ਸਾਹਿਬ ਸਭਾ ਹੁੰਦੀ ਹੈ। ਮੈਂ ਕਿਹਾ ਜੀ, ਉਹਨਾਂ ਨੂੰ ਸ਼ਰਧਾਂਜਲੀ ਦੇਣੀ, ਉਹਨਾਂ ਨੂੰ ਪਾਰਲੀਮੈਂਟ 'ਚੋਂ ਸ਼ਰਧਾਂਜਲੀ। ਉਹਨੇ ਕੰਪਿਊਟਰ ਤੇ ਚੈੱਕ ਕੀਤਾ ਆਪਦੇ ਅਫਸਰਾਂ ਤੋਂ, ਕਹਿੰਦੇ ਜੀ, पहले तो कभी दी नहीं गई श्रद्धांजलि। ਮੈਂ ਕਿਹਾ ਫਿਰ ਇਹੀ ਤਾਂ ਦੁੱਖ ਹੈ, ਕਿਉਂ ਨਹੀਂ ਦਿੱਤੀ ਗਈ? ਜੇ पहले नहीं दी गई तो अब दे दो, कल दे दो। ਉਹ ਕਹਿੰਦੇ, ਮੈਡਮ ਕਹਿੰਦੇ ਵੀ ये TMC वाले संसद नहीं चलने दे रहे पिछले 5 दिन से, नायडू होरी, तो कैसे करेंगे? मैंने कहा जी, TMC वालों को मैं मना लूंगा, वो मेरा काम है, आप श्रद्धांजलि दो। कहते ठीक है, लिख के दे दो मुझे। ਫਿਰ ਮੈਂ ਲਿਖ ਕੇ ਦਿੱਤਾ ਕਿ 1705 ਈਸਵੀ ਚ 9 ਸਾਲ ਤੇ 7 ਸਾਲ ਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਸੂਬਾ ਸਰਹੰਦ ਨੇ ਜਦੋਂ ਨੀਹਾਂ ਦੇ ਵਿੱਚ ਚਿਣੇ, ਔਰ ਚਿਣੇ ਨਹੀਂ ਕੱਲੇ, ਐਡੀ ਬੇਰਹਿਮੀ ਨਾਲ ਚਿਣੇ ਕਿ ਜਦੋਂ ਕੰਧ ਗੋਡਿਆਂ ਤੱਕ ਆ ਗਈ ਤਾਂ ਗੋਡੇ ਬਾਹਰ ਸੀ, ਚੱਪਣੀਆਂ ਬਾਹਰ ਸੀ, ਇੱਟ ਛਿੱਲਣੀ ਪੈਣੀ ਸੀ। ਉਹ ਐਡਾ ਜ਼ਾਲਮ ਸੀ, ਉਹ ਕਹਿੰਦਾ ਇੱਟ ਨਹੀਂ ਛਿੱਲਣੀ, ਚਾਰੇ ਗੋਡੇ ਛਿੱਲ ਦਿਓ। ਚਾਰੇ ਗੋਡੇ ਛਿੱਲ ਤੇ ਜੀ ਤੇਸੇ ਨਾਲ। ਐਡੀਆਂ ਐਡੀਆਂ ਕੁਰਬਾਨੀਆਂ, ਫਿਰ ਵੀ ਧਰਮ ਤੋਂ, ਆਪਣੇ ਪਿਤਾ ਜੀ ਦੇ ਜ਼ੁਬਾਨ ਤੋਂ ਮੁੱਕਰੇ ਨਹੀਂ। ਫਿਰ ਮੈਂ ਦੱਸਿਆ, ਮੈਡਮ, ਵੱਡੇ ਸਾਹਿਬਜ਼ਾਦਿਆਂ ਦੀਆਂ ਅੱਖਾਂ 'ਚ ਅਥਰੂ ਆ ਗਏ, ਤਾਂ ਛੋਟੇ ਸਾਹਿਬਜ਼ਾਦੇ ਕਹਿੰਦੇ, ਭਾਈ ਸਾਹਿਬ, ਮੌਤ ਤੋਂ ਡਰ ਲੱਗਦਾ? ਤਾਂ ਜੋਰਾਵਰ ਸਿੰਘ ਜੀ ਕਹਿੰਦੇ, ਫਤਿਹ, ਮੈਨੂੰ ਮੌਤ ਤੋਂ ਡਰ ਨਹੀਂ ਲੱਗਦਾ, ਮੇਰੀਆਂ ਅੱਖਾਂ 'ਚ ਅਥਰੂ ਤੈਨੂੰ ਤੇਰੇ ਬਾਰੇ ਸੋਚ ਕੇ ਆ ਰਹੇ ਨੇ ਕਿ ਤੂੰ ਦੁਨੀਆ ਤੇ ਆਇਆ ਮੇਰੇ ਤੋਂ ਬਾਅਦ 'ਚ ਸੀ, ਜਾਏਗਾ ਮੇਰੇ ਤੋਂ ਪਹਿਲਾਂ, ਕਿਉਂਕਿ ਉਹਨਾਂ ਦਾ ਕੱਦ ਛੋਟਾ ਸੀ ਤਾਂ ਇੱਟਾਂ ਜਿਹੜੀਆਂ ਨੇ ਗਰਦਨ ਤੱਕ ਪਹਿਲਾਂ ਪਹੁੰਚ ਜਾਣੀਆਂ ਸੀ। ਤਾਂ ਆ ਮੈਂ ਦੱਸਤਾ ਮੈਡਮ ਨੂੰ। ਅਗਲੇ ਦਿਨ ਆ ਕੇ ਮੈਂ TMC ਨੂੰ ਮਨਾ ਲਿਆ। ਮੈਂ ਕਿਹਾ ਮੈਂ ਤੁਹਾਡਾ ਕਿੰਨਾ ਸਾਥ ਦਿੰਦਾ ਰਹਿਣਾ, ਕੱਲ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ, ਸ਼ਰਧਾਂਜਲੀ ਦੇ ਲੈਣ ਦਿਓ, ਸ਼ਰਧਾਂਜਲੀ ਤੱਕ ਤੁਸੀਂ ਪਾਰਲੀਮੈਂਟ 'ਚ ਰੌਲਾ ਨਾ ਪਾਇਓ, ਉਹ ਤੋਂ ਬਾਅਦ ਮੈਂ ਤੁਹਾਡਾ ਸਾਥ ਦੇ ਦੂੰਗਾ। ਉਹ ਕਹਿੰਦੇ ਠੀਕ ਹੈ, ਉਹ ਮੰਨ ਗਏ। ਅਗਲੇ ਦਿਨ ਨੂੰ 11 ਵਜੇ ਜਦੋਂ ਮੈਡਮ ਸਪੀਕਰ ਆਏ, ਕੱਢ ਕੇ ਦੇਖ ਲਿਓ YouTube ਤੇ, ਮੈਨੂੰ ਇੰਨੀ ਖੁਸ਼ੀ ਹੋਈ, ਕਿਹੜੀਆਂ ਪ੍ਰਧਾਨਗੀਆਂ, ਕਿਹੜਾ ਪੈਸਾ ਟਕਾ, ਸਭ ਥੱਲੇ ਰਹਿ ਜਾਂਦੀਆਂ ਨੇ। ਮੈਨੂੰ ਇੰਨੀ ਖੁਸ਼ੀ ਹੋਈ ਜਦੋਂ ਪਹਿਲੀ ਵਾਰ ਭਾਰਤ ਦੀ ਸੰਸਦ ਦੇ ਵਿੱਚ ਪਹਿਲੀ ਵਾਰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ, ਮੌਨ ਰੱਖ ਕੇ ਤੇ ਬਕਾਇਦਾ ਉਹਨਾਂ ਬਾਰੇ ਦੱਸ ਕੇ ਕਿ ਇਸ ਤਰ੍ਹਾਂ ਹੋਇਆ। ਤੇ ਮੈਂ ਕਿਹਾ, ਮੈਡਮ, ਇਹਨੂੰ ਔਨ ਰਿਕਾਰਡ ਕਰੋ। ਔਨ ਰਿਕਾਰਡ ਕੀ ਹੁੰਦਾ ਪੰਜਾਬੀਓ? ਔਨ ਰਿਕਾਰਡ ਦਾ ਮਤਲਬ ਹੈ ਵਿਧਾਨ ਸਭਾ ਜਾਂ ਲੋਕ ਸਭਾ 'ਚ ਕੋਈ ਚੀਜ਼ ਔਨ ਰਿਕਾਰਡ ਹੋਵੇ ਨਾ, ਉਹਦਾ ਮਤਲਬ ਇਹ ਹੁੰਦਾ ਕਿ ਸਦਾ ਲਈ ਰਿਕਾਰਡ ਹੋ ਗਈ। ਹੁਣ ਅੱਜ ਤੋਂ 400 ਸਾਲ ਬਾਅਦ ਆਪਾਂ ਤਾਂ ਹੋਣਾ ਨਹੀਂ, ਆਪਣੇ ਪੁੱਤ ਪੋਤਿਆਂ ਨੇ ਵੀ ਨਹੀਂ ਹੋਣਾ, ਪਰ ਅੱਜ ਤੋਂ 400 ਸਾਲ ਬਾਅਦ ਵੀ ਜਦੋਂ ਭਾਰਤ ਦੀ ਪਾਰਲੀਮੈਂਟ 27 ਦਸੰਬਰ ਨੂੰ 11 ਵਜੇ ਸ਼ੁਰੂ ਹੋਊਗੀ, ਤਾਂ ਸਭ ਤੋਂ ਪਹਿਲਾਂ ਔਨ ਰਿਕਾਰਡ ਮੁਤਾਬਕ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇਣੀ ਪਊਗੀ। ਉਹ ਤੋਂ ਬਾਅਦ ਫਿਰ ਪਾਰਲੀਮੈਂਟ ਜਿਹੜੀ ਹੈ ਸ਼ੁਰੂ ਹੋਊ।